ਸਭ ਤੋਂ ਪਹਿਲਾਂ ਨਮਸਕਾਰ, ਮੈਂ ਰੋਹਿਤ ਮਹਿੰਗੀ, ਸਿਲਵਰ ਹਿਲਸ ਇੰਟਰਨੈਸ਼ਨਲ ਕੇਰਲਾ ਸਕੂਲ ਦਾ ਚੇਅਰਮੈਨ। ਬਿਲੋਂਗ ਮੈਂ ਧਾਰੀਵਾਲ ਤੋਂ ਕਰਦਾ ਤੇ ਰਾਏਪੁਰ ਦੇ ਵਿੱਚ ਮੈਂ ਪਹਿਲਾਂ ਬਹਿਰਾਮਪੁਰ 'ਚ ਅਸੀਂ ਸਕੂਲ ਚਲਾ ਰਹੇ ਸੀ ਪਿਛਲੇ 10 ਸਾਲ ਤੋਂ। ਹੁਣ ਅਸੀਂ ਰਾਮਪੁਰ ਦੇ ਵਿੱਚ, ਰਾਏਪੁਰ ਪਿੰਡ ਦੇ ਵਿੱਚ ਆਪਣੀ ਜ਼ਮੀਨ ਲੈ ਕੇ ਸਕੂਲ ਨੂੰ ਚਲਾ ਰਹੇ ਹਾਂ। ਇਹ ਸਾਡਾ ਪ੍ਰਥਮ ਵਰਸ਼ ਹੈ। ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਜਦੋਂ ਅਸੀਂ ਸਕੂਲ ਦੀ ਉਸਾਰੀ ਕਰ ਰਹੇ ਸੀ, ਉਦੋਂ ਵੀ ਸਾਡੇ ਇੱਥੇ ਚੋਰੀ ਹੋਈ ਸੀ। ਚਾਰ ਗਾਰਡਰ ਸਾਡੇ ਚੁਕੋਏ ਸੀ, ਪਰ ਉਦੋਂ ਅਸੀਂ ਲਾਈਟਲੀ ਲਿਆ ਸੀ ਇਸ ਕੰਮ ਨੂੰ। ਪਰ ਅੱਜ ਮੈਨੂੰ ਬੜਾ ਦੁੱਖ ਲੱਗਾ ਕਿ ਅਸੀਂ ਇੱਕ ਸ਼ਹਿਰੋਂ ਛੱਡ ਕੇ ਇੱਕ ਪਿੰਡ ਦੇ ਵਿੱਚ ਅੱਛੀ ਸੇਧ ਦੇਣ ਲਈ ਇੱਥੇ ਪਹੁੰਚੇ ਦੇ ਹਾਂ। ਇੱਥੋਂ ਦੇ ਪਿਛੜੇ ਸਮਾਜ ਨੂੰ, ਜਿਹੜਾ ਮੈਂ ਪਿਛੜਾ ਸਮਾਜ ਨਹੀਂ ਕਵਾਂਗਾ, ਪਿਛੜਾ ਵਰਗ ਜਿਹੜਾ ਪੜ੍ਹਾਈ ਤੋਂ ਵੰਚਿਤ ਆ, ਜਿਹੜਾ ਸ਼ਹਿਰਾਂ 'ਚ ਨਹੀਂ ਜਾ ਰਿਹਾ, ਜਿਹੜਾ ਸ਼ਹਿਰਾਂ 'ਚ ਨਹੀਂ ਪਹੁੰਚ ਪਾਉਂਦਾ, ਉਹਨਾਂ ਨੂੰ ਬਹੁਤ ਘੱਟ ਪੈਸੇ ਖਰਚੇ ਦੇ ਉੱਪਰ ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇ ਰਹੇ ਹਾਂ। ਸਵੇਰੇ ਮੈਨੂੰ ਮੇਰੇ ਪ੍ਰਿੰਸੀਪਲ ਮੈਡਮ ਦਾ ਫੋਨ ਆਂਦਾ ਕਿ ਸਰ, ਸਾਡੇ ਸਕੂਲ ਦੇ ਵਿੱਚ ਤਾਲੇ ਤੋੜ ਕੇ ਚੋਰੀ ਹੋ ਗਈ ਹੈ। ਆਹ ਦੇਖੋ ਸਰ, ਹਰ ਕਮਰੇ ਦੇ ਤਾਲੇ ਜਿਹੜੇ ਆ ਉਹਨਾਂ ਨੇ ਤੋੜੇ ਨੇ। ਇੱਥੋਂ ਤੱਕ ਇਹ ਮੇਰੇ ਆਫਿਸ ਦਾ ਜਿਹੜਾ ਤਾਲਾ, ਉਹ ਵੀ ਉਹਨਾਂ ਨੇ ਤੋੜਿਆ। ਇਹ ਤਾਰ ਪਾ ਪਾ ਕੇ ਤਾਰਿਆ, ਇਹ ਕੀ ਲੱਭ ਰਹੀ ਸੀ ਕਮਰਿਆਂ ਚੋਂ? ਮੈਂ ਬਹੁਤ ਹੈਰਾਨ ਆ ਕਿ ਇਹ ਕੀ ਲੱਭ ਰਹੇ ਸੀ। ਚੋਰ ਇੱਕ ਹੀ ਨਜ਼ਰ ਆ ਰਿਹਾ ਕੈਮਰਿਆਂ ਦੇ ਵਿੱਚ, ਉਹ ਬੜਾ ਸ਼ਾਤਿਰ ਹੈ, ਲੇਕਿਨ ਮੈਂ ਉਹਨੂੰ ਵੀ ਚੇਤਾਵਨੀ ਦਿੰਦਾ ਕਿ ਵੀਡੀਓ ਵੀ ਦੇਖੇਗਾ ਕਿ ਇਹ ਲੱਭ ਅਸੀਂ ਲੈਣਾ। ਚੋਰ ਨੇ ਆ ਕੇ ਪਹਿਲਾਂ ਕੈਮਰਾ ਬੰਦ ਕੀਤਾ। ਤਿੰਨ ਜਗ੍ਹਾ ਤੋਂ ਉਹਦੀ ਰਿਕਾਰਡਿੰਗ ਆਈ ਆ, ਐਂਟਰੀ ਤੇ ਵੀ ਰਿਕਾਰਡਿੰਗ ਆਈ ਉਹਦੀ, ਕੋਰੀਡੋਰ 'ਚ ਵੀ ਉਹਦੀ ਐਂਟਰੀ ਤੇ ਰਿਕਾਰਡਿੰਗ ਆਈ ਆ, ਜਿੱਥੋਂ ਸਾਡਾ ਉਹਨੇ ਸਮਾਨ ਚੋਰੀ ਕੀਤਾ। ਦੋ ਇਨਵਰਟਰ ਜਿਹੜੇ ਬੈਟਰੀਆਂ ਨਵੀਆਂ।
ਮੁੱਖ ਸਮਾਨ ਜਿਹੜਾ ਚੋਰੀ ਹੋਇਆ, ਉਹਦੇ ਬਾਰੇ ਦੱਸੋ।
ਹਾਂ, ਦੋ ਬੈਟਰੀਆਂ ਜਿਹੜੀਆਂ ਸਾਡੀਆਂ ਉਹ ਚੋਰੀ ਕਰਕੇ ਲੈ ਗਿਆ। ਸਿਲੰਡਰ ਅਸੀਂ ਲਾਹ ਕੇ ਰੂਮ 'ਚ ਰੱਖ ਦਿੰਦੇ ਹਾਂ ਅਲੱਗ। ਉੱਥੇ ਜਿਹੜਾ ਚੂਲ੍ਹਾ ਸੀ, ਗੈਸੀ ਚੂਲ੍ਹਾ, ਇੱਕ ਉਹ ਲੈ ਗਿਆ। ਕੁਛ ਨਕਦੀ ਸੀ ਮੇਰੇ ਇਹਦੇ ਵਿੱਚ, ਬਾਕਸ ਵਿੱਚ 22,000 ਰੁਪਈਆ, ਜਿਹੜਾ ਕਿ ਅੱਜ ਮੈਂ ਕਿਸੇ ਨੂੰ ਦੇਣਾ ਸੀ। ਕੱਲ੍ਹ ਮੈਂ ਫੋਨ ਵੀ ਕੀਤਾ ਸੀ ਉਹਨਾਂ ਨੂੰ ਦੇਣ ਲਈ ਕਿ ਮੈਂ ਨਹੀਂ ਅੱਜ ਆਉਣਾ, ਕੋਈ ਸਾਡੇ ਪ੍ਰੋਗਰਾਮ ਧਾਰੀਵਾਲ, ਬਟ ਇੱਥੇ ਚੋਰੀ ਹੋਣ ਕਰਕੇ ਮੈਨੂੰ ਇੱਥੇ ਦੁਬਾਰਾ ਆਉਣਾ ਪਿਆ। ਉਹ 22,000 ਰੁਪਈਆ ਵੀ ਇਹਦੇ ਵਿੱਚੋਂ ਗਾਇਬ ਆ। ਸਾਰੇ ਕਮਰੇ ਉਹਨੇ ਤਾਲਾ ਤੋੜ ਕੇ ਸਾਰੇ ਕਮਰੇ ਫੋਲੇ ਆ। ਮੈਂ ਬੜਾ ਹੈਰਾਨ ਆ ਕਿ ਸਕੂਲ ਦੇ ਕਮਰਿਆਂ ਚੋਂ ਲੱਭ ਕੀ ਰਿਹਾ ਸੀ। ਬੜੀ ਹੈਰਾਨੀ ਵਾਲੀ ਗੱਲ ਹੈ। ਇਹ ਵੀ ਪਤਾ ਲੱਗਾ ਕਿ ਇੱਕ ਲਾਗੇ ਸਕੂਲ ਹੋਰ ਹੈ, ਉੱਥੇ ਵੀ ਚੋਰੀ ਹੋਈ ਹੈ। ਅੱਜ ਕੋਈ ਮੰਦਿਰ 'ਚ ਵੀ ਚੋਰੀ ਹੋਈ ਹੈ। ਜਦੋਂ ਮੈਂ ਇੱਥੇ ਪਹੁੰਚਿਆ ਕਰੀਬ 9, 9:30 ਵਜੇ, ਸਭ ਤੋਂ ਪਹਿਲਾਂ ਆ ਕੇ ਅਸੀਂ ਕੈਮਰੇ ਦੇਖੇ। ਕੈਮਰਿਆਂ ਤੋਂ ਬਾਅਦ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ। ਇੱਥੇ ਐਸਐਚਓ ਸਾਹਿਲ ਪਠਾਨੀਆ ਜੀ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੇ ਚੋਰ ਬਹੁਤ ਜਲਦੀ ਫੜਾਂਗੇ। ਇੱਕ ਪੁਲਿਸ ਪਾਰਟੀ ਤੁਰੰਤ ਮੇਰੇ ਕੋਲ ਉੱਥੇ ਪਹੁੰਚੀ, ਸਾਰਾ ਜਾਇਜ਼ਾ ਲਿਆ ਉਹਨਾਂ ਨੇ।
ਆਸ਼ਵਾਸਨ ਦੇ ਕੇ ਗਏ ਆ ਕਿ ਅਸੀਂ ਚੋਰ ਨੂੰ ਜਲਦ ਫੜਾਂਗੇ।
ਪ੍ਰਸ਼ਾਸਨ ਜਿਹੜਾ ਪਹੁੰਚਿਆ?
ਪ੍ਰਸ਼ਾਸਨ ਬਿਲਕੁਲ ਪਹੁੰਚਿਆ, ਆਪਣੀ ਬਹੁਤ ਸੋਹਣੀ ਡਿਊਟੀ ਦਿੱਤੀ ਹੈ। ਮੈਨੂੰ ਪ੍ਰਾਊਡ ਹੈ ਪੰਜਾਬ ਪੁਲਿਸ ਤੇ ਕਿ ਜਿਨ੍ਹਾਂ ਨੇ ਮੇਰੇ ਫੋਨ ਤੇ 5 ਮਿੰਟ ਬਾਅਦ ਇੱਕ ਇੰਸਪੈਕਟਰ, ਇੱਕ ਕਾਂਸਟੇਬਲ ਭੇਜਿਆ। ਪੂਰੀ ਤਹਿਕੀਕਾਤ ਉਹਨਾਂ ਨੇ ਕੀਤੀ ਹੈ, ਵੀਡੀਓ ਦੇਖੀਆਂ ਨੇ, ਵੀਡੀਓ ਕਲਿੱਪ ਲਏ ਨੇ। ਮੈਂ ਵੀਡੀਓ ਕਲਿੱਪ ਤੁਹਾਨੂੰ ਵੀ ਦਵਾਂਗਾ ਚੋਰ ਦੇ ਆਉਣ ਦੇ ਜਾਣ ਦੇ। ਜਿਹੜੇ ਉਹਨੇ ਜਦੋਂ ਕੈਮਰਾ ਤਾਂ ਕੀਤਾ ਵਾ, ਉਸ ਤੋਂ ਬਾਅਦ ਉਹਨੇ ਜਦੋਂ ਬੈਟਰੀਆਂ ਲਾਈਆਂ ਵਾ, 11 ਵਜੇ ਉਹ ਐਂਟਰ ਕਰਦਾ, 11:15 ਵਜੇ ਦੇ ਵਿੱਚ ਵਿੱਚ 15 ਮਿੰਟਾਂ ਦੇ ਵਿੱਚ ਉਹ ਚੋਰੀ ਕਰਕੇ ਉਹ ਸਾਰਾ ਸਮਾਨ ਉੱਥੋਂ ਲੈ ਕੇ ਜਾਂਦਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਸਾਡੀ ਪ੍ਰਸ਼ਾਸਨ ਨੂੰ ਦੇਖੋ ਇਹੀ ਹੈ ਕਿ ਚੋਰੀ ਜਿਹੜੀ ਹੋ ਜਾਂਦੀ ਹੈ, ਸਰਕਾਰ ਅੱਗੇ ਇਹੀ ਮੰਗ ਹੈ ਕਿ ਇਹਨਾਂ ਚੋਰਾਂ ਨੂੰ ਨਕੇਲ ਪਾਣੀ ਚਾਹੀਦੀ ਹੈ। ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਹੁਣ ਅੱਜ ਸਾਡੇ ਅੰਦਰ ਵੀ ਦਹਿਸ਼ਤ ਹੈ ਕਿ ਅੱਜ ਰਾਤ ਫੇਰ ਨਾ ਕਿਤੇ ਉਹ ਕੋਈ ਨੁਕਸਾਨ ਕਰੇ, ਲੇਕਿਨ ਅਸੀਂ ਆਪਣੀ ਵਿਵਸਥਾ ਪੂਰੀ ਕਰ ਲਈ ਹੈ ਤੇ ਮੈਂ ਬੇਨਤੀ ਇਹੀ ਕਰਾਂਗਾ ਕਿ ਜਿਹੜੇ ਇਹ ਚੋਰ ਵਾ ਇਹਨਾਂ ਨੂੰ ਨਕੇਲ ਪਾਈ ਜੇ, ਤਾਂ ਜੋ ਜਿਹੜੇ ਸਮਾਜ 'ਚ ਰਹਿ ਰਹੇ ਲੋਕ ਨੇ ਉਹਨਾਂ ਦਾ ਪ੍ਰਸ਼ਾਸਨ ਦੇ ਉੱਪਰ ਇੱਕ ਇਤਬਾਰ, ਵਿਸ਼ਵਾਸ ਬਣਿਆ ਰਹੇ।
ਵਿਸ਼ਵਾਸ। ਧੰਨਵਾਦ ਜੀ।